ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot kalan. ਦਲਵੀਰ ਸਿੰਘ ਜੀ ਗਿੱਲ, ਆਪਾਂ ਸਾਰੇ ਜਾਣਦੇ ਆ ਵੀ ਆਪਣੇ ਰੇਤੇ ਬਜਰੀ ਦਾ ਜਿਹੜਾ ਕੰਮ ਕਰਦੇ ਨੇ, ਤੇ ਉਹਨਾਂ ਦੇ ਚਾਚਾ ਜੀ ਦੇ ਬੇਟੇ ਦਾ ਨਵਾਂ ਗੀਤ ਆਇਆ। ਆਪਾਂ ਅੱਜ ਦੀ ਵੀਡੀਓ ਵਿੱਚ ਸਾਰਾ ਜਾਣਾਂਗੇ ਵੀ ਕਿਹਦੇ ਵੱਲੋਂ ਗੀਤ ਗਾਇਆ ਗਿਆ, ਕਿਹਨੇ ਲਿਖਿਆ ਵਾ, ਤੇ ਅੱਜ ਗੀਤ ਆ ਗਿਆ। ਤੇ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਾਂ ਵੱਧ ਤੋਂ ਵੱਧ ਵੀਰ ਦੀ ਸਪੋਰਟ ਕਰਨੀ ਆ, ਗਾਣੇ ਨੂੰ ਸ਼ੇਅਰ ਕਰਨਾ ਲਿੰਕ ਨੂੰ, ਤੇ ਕਮੈਂਟ ਵਿੱਚ ਵੀ ਆਪਣੀ ਰਾਏ ਦੇਣੀ ਆ ਵੀ ਕਿਵੇਂ ਦਾ ਗਾਣਾ ਲੱਗਿਆ। ਬਾਕੀ ਆਪਾਂ ਸਾਰੀ ਵੀਡੀਓ ਦੇ ਵਿੱਚ ਵੀਰ ਨਾਲ ਗੱਲਬਾਤ ਕਰਾਂਗੇ, ਇਹੀ ਜਾਣਾਂਗੇ ਵੀ ਭਾਈ ਗਾਣਾ ਕਿਹਦੇ ਵੱਲੋਂ ਲਿਖਿਆ ਗਿਆ, ਸਾਰੀ ਗਰਾਊਂਡ ਰਿਪੋਰਟ ਮਿਲੂਗੀ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਨਵਾਂ ਗੀਤ ਕੱਢਿਆ, ਬਹੁਤ ਬਹੁਤ ਮੁਬਾਰਕਾਂ ਜੀ। ਕੀ ਨਾਮ ਆ ਵੀਰ ਜੀ ਆਪਣਾ ਪੂਰਾ ਸ਼ੁਭ ਨਾਮ?
ਹਾਂਜੀ, ਨਾਮ ਆ ਜੀ ਆਪਣਾ ਗੀਤ ਤੇ ਜਿਹੜਾ ਨਾਮ ਪਾਇਆ ਗਿਆ ਧਮੋਟੀਆ ਰਵਿੰਦਰ ਗਿੱਲ। ਇਹ ਗੀਤ ਆਪਣਾ ਪਹਿਲਾ ਗੀਤ ਹੀ ਆ ਰਿਹਾ ਵਾ, ਲਿਖਿਆ ਵੀ ਹੋਇਆ ਆਪਣਾ ਹੀ ਆ ਗੀਤ ਇਹ ਤੇ ਗਾਇਆ ਵੀ ਆ। ਇਹ ਗੀਤ ਇੱਕ ਲੋਕ ਤੱਥ ਗਾਇਆ ਗਿਆ ਵਾ, ਜੋ ਕਿ ਅੱਜ ਦੇ ਸਮਾਜ ਦੇ ਵਿੱਚ ਮੌਜੂਦਾ ਜੋ ਹਾਲਾਤ ਚੱਲ ਰਹੇ ਨੇ ਸਮਾਜ ਦੇ, ਉਹਨਾਂ ਤੱਥਾਂ ਦੇ ਉੱਤੇ ਗੱਲ ਕੀਤੀ ਗਈ ਆ।
ਇਹ ਵੀਰ ਜੀ ਤੁਸੀਂ ਪਹਿਲਾ ਗਾਣਾ ਕੀਤਾ ਕਿ ਅੱਗੇ ਵੀ ਤੁਸੀਂ ਗਾ ਚੁੱਕੇ ਹੋ ਕੋਈ ਗਾਣਾ?
ਗਾਉਣੇ ਤਾਂ ਬਹੁਤ ਦੇਰ ਦੇ ਆ ਜੀ, ਜੋ ਵੀ ਪਿੰਡ ਦੇ ਟੂਰਨਾਮੈਂਟ ਕਰਾਉਣ ਵਾਲੇ ਮੈਂਬਰ ਸਾਹਿਬਾਨ ਨੇ ਤਕਰੀਬਨ ਸਾਰੇ ਹੀ ਜਾਣਦੇ ਨੇ। ਬੜਾ ਲੰਬਾ ਸਮਾਂ ਹੋ ਗਿਆ ਇਸ ਟੂਰਨਾਮੈਂਟ ਦੇ ਉੱਤੇ ਮੇਰਾ ਗਰੁੱਪ ਸਾਰਾ ਆਉਂਦਾ ਰਿਹਾ। ਹੁਣ ਤੁਸੀਂ ਸ਼ਾਇਦ ਪੁਰਾਣੇ ਬੰਦੇ ਦਾ ਸਾਰੇ ਜਾਣ ਪਛਾਣ ਗਏ ਹੀ ਹੋਵੋਗੇ, ਮੈਨੂੰ ਉਮੀਦ ਆ। ਤੇ ਹੁਣ ਬੜੀ ਦੇਰ ਬਾਅਦ ਅਸੀਂ ਇਹ ਬੜੀ ਮਿਹਨਤ ਕਰਕੇ ਇਸ ਗੀਤ ਦੇ ਉੱਤੇ ਤੁਹਾਡੇ ਸਨਮੁਖ ਕਰਨ ਲੱਗੇ ਆ। ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊਗਾ।
ਸੋ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ ਵੀ ਅੱਜ?
ਮੇਰੇ ਵੱਲੋਂ ਇਹ ਬੇਨਤੀ ਆ ਤੇ ਮੇਰੇ ਵੱਡੇ ਵੀਰ ਦਲਵੀਰ ਵੱਲੋਂ, ਤੁਸੀਂ ਸਾਰਿਆਂ ਨੇ ਹੀ ਗੀਤ ਨੂੰ ਸੁਣ ਕੇ, ਇਸ ਲੋਕ ਤੱਥ ਦੇ ਕੱਲੇ ਕੱਲੇ ਸਥਾਈ ਤੇ ਅੰਤਰੇ ਨੂੰ ਸੁਣ ਕੇ ਸਾਰਿਆਂ ਨੂੰ ਹੀ ਆਪਣੇ ਆਪਣੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਸਪੋਰਟ ਕਰਨੀ ਆ ਇਸ ਗੀਤ ਨੂੰ ਪੂਰੀ।
ਸੋ ਰਵਿੰਦਰ ਗਿੱਲ ਵੀਰ ਨੇ ਦੱਸਿਆ ਵੀ ਭਾਈ ਉਹਨਾਂ ਦਾ ਗਾਣਾ ਆ ਚੁੱਕਿਆ, ਤੁਹਾਨੂੰ ਜਿਹੜਾ ਲਿੰਕ ਦਿੱਤਾ ਹੋਇਆ ਤੁਸੀਂ ਇਹਨੂੰ ਓਪਨ ਕਰਕੇ ਗਾਣਾ ਸੁਣੋ ਤੇ ਗਾਣੇ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਸੋ ਆਪਾਂ ਅਸੀਂ ਵੀ ਆਪਣੇ ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੀਰ ਦਲਵੀਰ ਗਿੱਲ ਵੱਲੋਂ, ਸਾਰੇ ਵੀਰਾਂ ਵੱਲੋਂ ਇਹੀ ਆ ਵੀ ਭਾਈ ਬੇਨਤੀ ਵੀਰ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕ ਸੁਣ ਸਕਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਜਾਣਿਆ ਵੀ ਕਿਹਦੇ ਵੱਲੋਂ ਕੀਤਾ ਗਿਆ ਤੇ ਵੀਰ ਦੀ ਆਪਾਂ ਸਪੋਰਟ ਕਰਨੀ ਆ ਤੇ ਵੀਰ ਹੋਰ ਵੀ ਅੱਗੇ ਗਾਣਾ ਜਿਹੜੇ ਕਰੇ, ਆਪਾਂ ਵੀਰ ਤੋਂ ਇਹ ਵੀ ਕਰਨਾ ਵਾ। ਹਾਂ, ਤੇ ਵੀਰ ਜੀ ਦਾ ਹੁਣ ਮੂੰਹ ਮਿੱਠਾ ਕਰਵਾ ਰਹੇ ਨੇ ਜੀ ਦਲਵੀਰ ਸਿੰਘ ਗਿੱਲ ਜੀ, ਤੇ ਬਾਕੀ ਸਾਰੇ ਵੀਰ ਹਾਜ਼ਰ ਨੇ ਸਪੋਰਟ ਦੇ ਇਹਨਾਂ ਵਿੱਚ।
ਸੋ ਬਹੁਤ ਬਹੁਤ ਧੰਨਵਾਦ ਜੀ ਵੀਰ ਦਾ, ਜੋ ਕਿ ਇੱਕ ਪਿੰਡ Dhamot kalan ਦਾ ਵੀ ਇੱਕ ਨਾਂ ਉੱਚਾ ਕਰਨ ਲਈ ਆਪਣਾ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਵਧੀਆ ਲੱਗਿਆ। ਸੋ ਸਾਰਿਆਂ ਨੂੰ ਫੇਰ ਇੱਕ ਵਾਰ ਬੇਨਤੀ ਹੈ ਭਾਈ ਵੀ ਜਿਹੜਾ ਗੀਤ ਦਾ ਲਿੰਕ ਆ ਉਹ ਤੁਸੀਂ ਉੱਪਰ YouTube ਦੇ ਉੱਪਰ ਲਿੰਕ ਨੂੰ ਟੱਚ ਕਰਕੇ ਖੋਲ ਸਕਦੇ ਹੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਬਾਕੀ ਆਪਣੀ ਰਾਏ ਵੀ ਦਿਓ ਵੀ ਵੀਰ ਹੋਰ ਗਾਹਾਂ ਕਿਹੋ ਜਿਹੇ ਗਾਣੇ ਕਰੇ, ਕਿੱਦਾਂ ਦੇ ਕਰਨੇ ਚਾਹੀਦੇ ਨੇ, ਉਹ ਵੀ ਤੁਸੀਂ ਆਪਣੇ ਵੀਰ ਦੀ ਕਮੈਂਟਾਂ ਵਿੱਚ ਰਾਏ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।